ਇਹੀ ਭਾਨੇ ਸਿੱਧੂ ਹੋਰੀ, ਇਹੀ ਲੱਖੇ ਹੋਰੀ, ਇਹੀ ਇਹਨਾਂ ਦੀ ਸਾਰੀ ਟੀਮ, ਇਹ ਭਗਵੰਤ ਮਾਨ ਦੇ ਕਸੀਦੇ ਪੜ੍ਹਦੇ ਸੀ ਨਾ, ਸੋਹਲੇ ਗਾਉਂਦੇ ਸੀ ਵੀ ਆਹਾ ਹਾ ਹਾ, ਬਹੁਤ ਵੱਡਾ ਲੀਡਰ, ਬੜਾ ਬਦਲਾਅ ਵਾਲਾ, ਤੇ ਅੱਜ ਉਹੀ ਜੁੱਤੀਆਂ ਫੇਰਦਾ। ਅਸੀਂ ਪਹਿਲਾਂ ਕਹਿੰਦੇ ਸੀ, ਇਹਨਾਂ ਨੂੰ ਹੁਣ ਸਮਝ ਆਈ ਹੈ। ਜੇ ਭਾਨੇ ਸਿੱਧੂ ਹੋਰਾਂ ਦੀ ਵੀ ਗੱਲ ਕਰੀਏ, ਇਹ ਵੀ ਅਕਾਲੀ ਦਲ ਦੇ ਖਿਲਾਫ ਉਹ ਕੁਝ ਬੋਲਿਆ ਅੱਜ ਤੱਕ ਜ਼ਿੰਦਗੀ 'ਚ, ਮੈਂ ਕਹਣਾ ਚਾਹੇ ਹੋਰ ਇਹਨਾਂ ਦੇ ਨਾਲ ਦੇ ਜਿੰਨੇ ਸਿਸਟਮ ਵਾਲੇ ਨੇ।
ਬਿਲਕੁਲ। ਵੈਸੇ ਕਿਹਾ ਜਾਂਦਾ ਸੀ ਕਿ ਭਾਨੇ ਸਿੱਧੂ ਦੀ ਟਾਈ ਅਕਾਲੀ ਦਲ ਨਾਲ ਆ ਜੀ, ਕਿਤੇ ਨਾ ਕਿਤੇ ਹਰੇਕ ਟਿੱਪਣੀ ਕਰਨੀ ਉਦੋਂ।
ਹਾਂ, ਟਿੱਪਣੀ ਚੀਨੀ ਚੋਰ, ਦਸ ਹਜ਼ਾਰ ਰੁਪਏ ਵਾਲਾ ਆਹ ਪਰਚੇ, ਇਹ ਯਾਰ ਕੋਈ ਗੱਲਾਂ ਨੇ ਕੋਈ? ਤੁਸੀਂ ਲੜਨਾ ਮਰਦਾਂ ਵਾਲੀ ਲੜਾਈ ਲੜੋ, ਦਿਖਾਓ ਨਾ ਕੁਝ ਕਰਕੇ। ਸਿੰਘੂ ਬਾਰਡਰ ਵਾਲੀ ਤਾਂ ਗੱਲ ਛੱਡੋ, ਨਾਲ ਜਿਵੇਂ ਚੁਰਾਸੀ ਵੇਲੇ ਹਾਲਾਤ ਸੀ ਨਾ, ਉਹ ਜਿਹੇ ਹਾਲਾਤ ਬਣਾਏ ਜਾ ਰਹੇ ਨੇ। ਇਹ ਹਾਲਾਤ ਜਿਹੜੇ ਉਹ ਬੰਦੇ ਨੇ ਪੈਦਾ ਕੀਤੇ ਜਿਹਨੂੰ ਹੁੱਬ ਕੇ ਵੋਟਾਂ ਪਾਈਆਂ ਸੀ ਇਹਨਾਂ ਲੋਕਾਂ ਨੇ। ਭਗਵੰਤ ਮਾਨ ਹੋਰੀ ਵੱਡੇ ਵੱਡੇ ਡੰਡੇ ਚੱਕ ਕੇ ਜਿਹੜੇ ਕਹਿੰਦੇ ਸੀ ਡਲਾ ਡਲਾ ਹੋਤਾ ਹੈ ਕਿ ਦਸੇ ਚਲਾ ਹੋਤਾ, ਅੱਜ ਪਤਾ ਲੱਗਦਾ ਪੁੱਤ, ਜਿਹੇ ਜਿਹਾ ਬੀਜੇਗਾ ਉਹੋ ਜਿਹਾ ਵੱਢੇਗਾ। ਤੇ ਅੱਜ ਪੈਂਦੇ ਨੇ ਨਾ ਡਲੇ, ਫਿਰ ਅੱਜ ਤਾਂ ਖਾਲੀ ਕੋਠੀ ਐ, ਹਾਲ ਤਾਂ ਤੁਸੀਂ ਨਿਕਲ ਕੇ ਦੇਖੋ ਲੋਕਾਂ ਦੇ ਵਿੱਚ, ਤੁਹਾਡੇ ਪੈਰ ਤੇ ਪੈਰ ਧਰ ਕੇ ਨਾ ਥੱਪੜ ਮਾਰਿਆ ਕਰਨਗੇ। ਨਾ ਮੈਂ ਉਸ ਦੇ ਹੱਕ 'ਚ ਖੜਾਂ ਤੇ ਨਾ ਮੈਂ ਕਦੇ ਖੜਾਂ, ਕਿਉਂਕਿ ਜਦੋਂ ਤੱਕ ਬੰਦੇ ਦੀ ਜਿਹੜੀ ਜ਼ੁਬਾਨ ਹੈ ਜੇ ਉਹ ਲਿਆਕਤ ਵਾਲੀ ਨਹੀਂ ਹੈਗੀ ਤਾਂ ਮੈਨੂੰ, ਮੈਂ ਅਸੂਲੀ ਬੰਦਾ, ਮੈਂ ਕਹਿੰਦਾ ਯਾਰ ਸਤਿਕਾਰ ਕਰਨਾ ਜ਼ਰੂਰੀ ਹੈ। ਤਿੰਨ ਕੁ ਸਾਲ ਟੱਪਣ ਦੇ, ਜਿੱਦੇ ਸਰਕਾਰ ਜਾਊਗੀ ਨਾ ਉਹਦੇ ਪਤਾ ਲੱਗੂ ਪੁੱਤ, ਜਦੋਂ ਅਗਲੀ ਆਈ ਨਾ ਪਹਿਲੇ ਮਹੀਨੇ 'ਚ ਦੇਖੀ ਵੀ ਪਤਾ ਲੱਗੂ ਵੀ ਕਿੰਨੇ ਕਰੋੜ ਟਰਾਂਸਫਰ ਹੋਇਆ ਹੋਇਆ ਇੱਥੋਂ। ਮੈਂ ਕਿਹਾ ਇਹ ਤਾਂ ਹਲੇ ਹੈ ਨਾ, ਤਾਕਤ ਉਹਦੀ ਹੈ, ਪਾਵਰ ਉਹਦੀ ਹੈ, ਸਰਕਾਰ ਉਹਦੀ ਹੈ। ਜਿੱਦੇ ਸਰਕਾਰ ਬਦਲੂ ਫਿਰ ਕੱਲੇ ਕੱਲੇ ਨਾ ਲਿਸਟਾਂ ਆਉਣਗੀਆਂ ਵੀ ਕਿਹੜੇ ਰੂਟ ਦੇ, ਕਿਹੜੇ ਕਲਕੱਤੇ ਦੇ ਥਰੂ ਕੀਤਾ, ਕੈਨੇਡਾ ਕਿੱਥੇ ਕੀਤਾ, ਅਮਰੀਕਾ ਕਿੱਥੇ ਕੀਤਾ, ਫਿਰ ਕੱਲਾ ਕੱਲਾ ਰੁਪਈਆ ਸਾਹਮਣੇ ਆਊਗਾ, ਉਹ ਸਾਹਮਣੇ ਆਊਗਾ। ਯਾਰ ਜਿਹੜਾ ਬੰਦਾ ਆਪਣੇ ਪਰਿਵਾਰ ਦਾ, ਆਪਣੇ ਬੱਚਿਆਂ ਦਾ ਨਹੀਂ ਹੋਇਆ, ਉਹ ਬੰਦਾ ਕਿਸੇ ਦਾ ਨਹੀਂ ਹੋ ਸਕਦਾ। ਯਾਰ ਹੁਣ ਆ ਪਿੱਛੇ ਛੱਬੀ ਜਨਵਰੀ ਨੂੰ ਗੱਲ ਕੀਤੀ, ਲੋਕ ਤਾਂ ਜਿਹੜੇ ਬਾਕੀ ਸੂਬਿਆਂ ਦੇ ਮੁੱਖ ਮੰਤਰੀ ਉਹ ਤਾਂ ਆਪਣੇ ਦੇਸ਼ ਦੀਆਂ, ਆਪਣੇ ਸੂਬੇ ਦੀਆਂ ਪ੍ਰਾਪਤੀਆਂ ਦੱਸਦੇ ਨੇ, ਤੇ ਸਰਦਾਰ ਜੀ ਹੋਰੀਂ ਆਪਣੀਆਂ ਪ੍ਰਾਪਤੀਆਂ ਦੱਸੀ ਜਾਂਦੇ ਨੇ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਸੰਗਰੂਰ ਵਿੱਚ ਅੱਜ ਕਿਤੇ ਨਾ ਕਿਤੇ ਵੱਡੇ ਪ੍ਰਦਰਸ਼ਨ ਹੋ ਰਹੇ ਨੇ। ਇੱਕ ਦਿੱਲੀ ਦਾ ਦੁਬਾਰਾ ਰੂਪ ਦੇਖਣ ਨੂੰ ਸੰਗਰੂਰ 'ਚ ਮਿਲ ਰਿਹਾ, ਕਿਉਂਕਿ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਕੋਠੀ ਘੇਰਨ ਦਾ ਐਲਾਨ ਕੀਤਾ ਗਿਆ ਸੀ ਪਹਿਲਾਂ ਭਾਨੇ ਸਿੱਧੂ ਦੇ ਹੱਕ 'ਚ। ਉਸ ਤੋਂ ਬਾਅਦ ਲਗਾਤਾਰ ਤੁਹਾਨੂੰ ਇਹ ਵੀ ਜਾਣਕਾਰੀ ਦੇ ਦਈਏ ਕਿ ਇੱਕ ਫਰਵਰੀ ਨੂੰ ਮੈਂਬਰ ਪਾਰਲੀਮੈਂਟ ਸਿਮਰਨਜੀਤ ਸਿੰਘ ਮਾਨ ਨੇ ਧੂਰੀ ਟ੍ਰੇਨਾਂ ਰੋਕਣ ਦੀ ਗੱਲ ਆਖੀ ਸੀ। ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਉਹ ਪ੍ਰੋਟੈਸਟ, ਉਹ ਪ੍ਰਦਰਸ਼ਨ ਪੂਰੀ ਤਰ੍ਹਾਂ ਫਲੋਪ ਕਰਤਾ ਸੀ ਅਤੇ ਉਸ ਤੋਂ ਬਾਅਦ ਗੱਲਬਾਤ ਇਹ ਵੀ ਸਾਹਮਣੇ ਆ ਰਹੀ ਸੀ ਕਿ ਪੰਜਾਬ ਸਰਕਾਰ ਜਿਹੜਾ ਪ੍ਰੋਟੈਸਟ ਸੰਗਰੂਰ 'ਚ ਹੋਣਾ ਉਸ ਨੂੰ ਫਲੋਪ ਕਰੇਗੀ, ਪਰ ਉਸ ਤੋਂ ਬਾਅਦ ਤਸਵੀਰਾਂ ਦੇਖਣ ਨੂੰ ਕੁਝ ਹੋਰ ਹੀ ਮਿਲੀਆਂ ਨੇ। ਤੁਸੀਂ ਦੇਖਿਆ ਕਿ ਬੈਰੀਗੇਡਿੰਗ ਸਾਈਡ ਤੇ ਕਰਕੇ ਨੌਜਵਾਨ ਵੱਡੀ ਗਿਣਤੀ 'ਚ ਆਗੂ ਬਟਬਰ ਟੋਲ ਪਲਾਜ਼ਾ ਤੇ ਪਹੁੰਚੇ, ਜਾਣੀ ਕਿ ਸੰਗਰੂਰ ਦੇ ਚਾਰੇ ਪਾਸੋਂ ਦੀ ਨੌਜਵਾਨ ਟਰਾਲੀਆਂ ਲੈ ਕੇ, ਗੱਡੀਆਂ ਲੈ ਕੇ ਪਹੁੰਚੇ। ਪੁਲਿਸ ਨੇ ਰੋਕਣ ਦੀ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ। ਜਿਵੇਂ ਦਿੱਲੀ 'ਚ ਐਂਟਰੀ ਮਾਰੀ ਸੀ ਕਿਸਾਨਾਂ ਨੇ, ਉਸੇ ਤਰ੍ਹਾਂ ਜਿਹੜੇ ਨੌਜਵਾਨ ਨੇ ਉਹ ਸੰਗਰੂਰ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਕੋਠੀ ਦੇ ਕਰੀਬ ਪਹੁੰਚ ਚੁੱਕੇ ਨੇ। ਸੋ ਹਲਕਾ ਸੰਗਰੂਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਇੰਚਾਰਜ ਬਿੰਦਰਜੀਤ ਸਿੰਘ ਗੋਲਡੀ ਸਾਡੇ ਨਾਲ ਮੌਜੂਦ ਨੇ, ਕਰਾਂਗੇ ਗੱਲਬਾਤ। ਗੋਲਡੀ ਜੀ, ਤੁਹਾਡੇ ਹਲਕੇ 'ਚ, ਤੁਹਾਡੇ ਸ਼ਹਿਰ 'ਚ ਬੜੇ ਹਾਲਾਤ ਅੱਜ ਤਾਂ ਤੁਸੀਂ ਇਹ ਲਾ ਲਓ ਵੀ ਦਿੱਲੀ ਦੀ ਯਾਦ ਕਰਾਤੀ, ਜਿਵੇਂ ਦਿੱਲੀ ਬਾਰਡਰਾਂ ਤੇ ਕਿਸਾਨ ਗਏ ਉਵੇਂ ਦੇ ਅੱਜ ਕਿਤੇ ਨਾ ਦੇਖਣ ਨੂੰ ਮਿਲਿਆ ਵੀ ਬੈਰੀਕੇਡ ਸਾਈਡ ਤੇ ਕਰਕੇ ਤੋੜ ਕੇ ਐਂਟਰੀ ਹੋਈ, ਕਿਵੇਂ ਦੇਖਦੇ ਹੋ?
ਵੈਸੇ ਤਾਂ ਇਹ ਮਾਝਾ ਸਾਹਿਬ ਸਾਡਾ ਤਾਂ ਤਕਰੀਬਨ ਰੋਜ਼ ਦੇ ਹੀ ਇਹ ਹਾਲਾਤ ਹੁੰਦੇ ਨੇ, ਕਿਉਂਕਿ ਜਿਸ ਦਿਨ ਦੀ ਸਰਕਾਰ ਬਣੀ ਹੈ ਤਕਰੀਬਨ ਤਿੰਨ ਮਹੀਨਿਆਂ ਬਾਅਦ, ਕਿਉਂਕਿ ਇਹਨਾਂ ਨੇ ਕਿਹਾ ਸੀ ਕਿ ਪਹਿਲੇ ਮਹੀਨੇ 'ਚ ਅਸੀਂ ਵਾਅਦੇ ਪੂਰੇ ਕਰਾਂਗੇ, ਉਹ ਵਾਅਦਿਆਂ ਤੋਂ ਮੁੱਕਰਦੀ ਹੋਈ ਸਰਕਾਰ ਜਿਹੜੀ ਆ ਉਹਦੇ ਹਰ ਰੋਜ਼ ਤਕਰੀਬਨ ਇਹ ਭਗਵੰਤ ਮਾਨ ਦੀ ਕੋਠੀ ਅੱਗੇ ਰੋਜ਼ ਕਿਤੇ ਨਾ ਕਿਤੇ ਡਾਂਗਾ ਕਿਸੇ ਨਾ ਕਿਸੇ ਤੇ ਜ਼ਰੂਰ ਚੱਲਦੀਆਂ ਨੇ। ਪਰ ਅੱਜ ਦਾ ਜਿਹੜਾ ਹਾਲਾਤ ਹੈ, ਅੱਜ ਮਸਲਾ ਜੇ ਕਹੀਏ ਨਾ ਭਾਨੇ ਸਿੱਧੂ ਦਾ ਮਸਲਾ ਨਹੀਂ ਹੈ। ਜੇ ਮੈਂ ਵੀ ਬੋਲ ਰਿਹਾ ਤਾਂ ਮੈਂ ਇਹ 'ਚ ਸਪਸ਼ਟ ਕਹਿਣਾ, ਮੈਂ ਉਹਦਾ ਕੋਈ ਸਮਰਥਕ ਨਹੀਂ ਆ, ਨਾ ਹੀ ਮੈਂ ਕੋਈ ਇਹ ਕਹਿਣਾ ਕਿ ਜਿਹੜਾ ਬੰਦਾ ਕੋਈ ਉੱਚੀ ਨੀਵੀਂ ਗੱਲ ਕਰਦਾ ਉਹਦਾ ਉਹਦਾ ਮੈਂ ਕਦੇ ਵੀ ਮੈਂ ਕਹਿਣਾ ਸਤਿਕਾਰ ਵਾਲੀ ਗੱਲ ਕਰਨੀ ਚਾਹੀਦੀ ਹੈ। ਬਟ ਅੱਜ ਮਸਲਾ ਜਿਹੜਾ ਉਹ ਲੋਕਤੰਤਰ ਦਾ ਹੈ, ਮਸਲਾ ਲੋਕਤੰਤਰ ਦਾ ਘਾਣ ਹੋ ਰਿਹਾ ਹੈ। ਅਸੀਂ ਵੀ ਰਿਹਾ ਸੱਤਾ 'ਚ ਰਿਹਾ, ਬਹੁਤ ਸਾਰੇ ਲੋਕਾਂ ਨੇ ਇਵਨ ਜੇ ਭਾਨੇ ਸਿੱਧੂ ਹੋਰਾਂ ਦੀ ਵੀ ਗੱਲ ਕਰੀਏ, ਇਹ ਵੀ ਅਕਾਲੀ ਦਲ ਦੇ ਖਿਲਾਫ ਉਹ ਕੁਝ ਬੋਲਿਆ ਅੱਜ ਤੱਕ ਜ਼ਿੰਦਗੀ 'ਚ, ਮੈਂ ਕਹਣਾ ਚਾਹੇ ਹੋਰ ਇਹਨਾਂ ਦੇ ਨਾਲ ਦੇ ਜਿੰਨੇ ਸਿਸਟਮ ਵਾਲੇ ਨੇ,
ਬਿਲਕੁਲ। ਵੈਸੇ ਕਿਹਾ ਜਾਂਦਾ ਸੀ ਕਿ ਭਾਨੇ ਸਿੱਧੂ ਦੀ ਟਾਈ ਅਕਾਲੀ ਦਲ ਨਾਲ ਆ ਜੀ, ਕਿਤੇ ਨਾ ਕਿਤੇ ਹਰੇਕ ਟਿੱਪਣੀ ਕਰਨੀ ਉਦੋਂ ਬਹੁਤ ਹੁੰਦੀਆਂ ਸੀ।
ਹਾਂ ਟਿੱਪਣੀ, ਪਰ ਅਕਾਲੀ ਦਲ ਦੇ ਲੀਡਰਾਂ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਹੋਰਾਂ ਨੇ ਸਾਡੀ ਸਰਕਾਰ ਵੇਲੇ ਮਤਲਬ ਇੱਥੋਂ ਤੱਕ ਵੀ ਮਾਵਾਂ ਭੈਣਾਂ ਤੱਕ ਵੀ ਗਏ ਨੇ, ਪਰ ਕਦੇ ਇਹੋ ਜਿਹੇ ਹਾਲਾਤ ਨਹੀਂ ਦੇਖਣ ਨੂੰ ਮਿਲੇ। ਮੈਂ ਤਾਂ ਕਹਿਣਾ ਇਹ ਤੁਸੀਂ ਸਿੰਘੂ ਬਾਰਡਰ ਵਾਲੀ ਤਾਂ ਗੱਲ ਛੱਡੋ, ਨਾਲ ਜਿਵੇਂ ਚੁਰਾਸੀ ਵੇਲੇ ਹਾਲਾਤ ਸੀ ਨਾ, ਉਹ ਜਿਹੇ ਹਾਲਾਤ ਬਣਾਏ ਜਾ ਰਹੇ ਨੇ। ਸਕੂਲਾਂ ਦੇ ਵਿੱਚ ਸਕੂਲ ਅਰੈਸਟ ਬੱਚਿਆਂ ਦੀ, ਜਿਹੜੇ ਲੀਡਰ ਨੇ ਉਹਨਾਂ ਨੂੰ ਹਾਊਸ ਅਰੈਸਟ, ਜਿਹੜਾ ਕੋਈ ਹੋਰ ਬੋਲਣ ਵਾਲਾ ਹੈ ਪੱਤਰਕਾਰ ਨੇ ਦੂਜੇ ਤੀਜੇ ਨੇ ਉਹਨਾਂ ਨੂੰ ਚੱਕ ਚੱਕ ਕੇ ਉਹਨਾਂ ਦੇ ਦਫ਼ਤਰਾਂ ਦੇ ਵਿੱਚ ਅਰੈਸਟ, ਕਿਸੇ ਨੂੰ ਆਫਿਸ ਅਰੈਸਟ ਹੈ, ਕਿਸੇ ਨੂੰ ਹਾਊਸ ਅਰੈਸਟ ਹੈ, ਕਿਸੇ ਨੂੰ ਜਿਹੜੀ ਹੈ ਉਹ ਸਕੂਲ ਅਰੈਸਟ ਹੈ। ਪਰ ਇਹ ਹਾਲਾਤ ਜਿਹੜੇ ਉਹ ਬੰਦੇ ਨੇ ਪੈਦਾ ਕੀਤੇ ਜਿਹਨੂੰ ਹੁੱਬ ਕੇ ਵੋਟਾਂ ਪਾਈਆਂ ਸੀ ਇਹਨਾਂ ਲੋਕਾਂ ਨੇ, ਪੰਜਾਬ ਦੀ ਪਾਰਟੀ ਨੂੰ ਛੱਡ ਕੇ, ਪੰਜਾਬੀਆਂ ਨੂੰ ਛੱਡ ਕੇ ਦਿੱਲੀ ਵਾਲਿਆਂ ਦੇ ਨੂੰ ਤਖਤ ਤੇ ਬਿਠਾਇਆ ਸੀ ਵੀ ਪਤਾ ਨਹੀਂ ਕਿੱਡਾ ਕੁ ਵੱਡਾ ਬਦਲਾਅ ਕਰ ਦੇਣਗੇ। ਬਦਲਾਅ ਨਹੀਂ, ਬਦਲਾ ਲਿਆ ਇਹਨਾਂ ਨੇ, ਬਦਲਾ।
ਬਿਲਕੁਲ। ਵੈਸੇ ਗੋਲਡੀ ਜੀ ਕਿਵੇਂ ਦੇਖਦੇ ਹੋ, ਮੈਂਬਰ ਪਾਰਲੀਮੈਂਟ ਸਿਮਰਨਜੀਤ ਸਿੰਘ ਮਾਨ ਨੇ ਕਾਲ ਦਿੱਤੀ ਕਿ ਅਸੀਂ ਧੂਰੀ ਦੇ ਵਿੱਚ ਪ੍ਰੋਟੈਸਟ ਕਰਨਾ ਜੀ, ਪ੍ਰਦਰਸ਼ਨ ਕਰਨਾ, ਉਸ ਨੂੰ ਫਲੋਪ ਕਰਤਾ ਸਰਕਾਰ ਨੇ, ਪੂਰਾ ਆਲੇ ਦੁਆਲੇ ਪੁਲਿਸ ਪ੍ਰਸ਼ਾਸਨ ਨੇ ਕੋਈ ਲੰਘਣ ਨਹੀਂ ਦਿੱਤਾ, ਸਾਰੇ ਆਗੂ ਨਜ਼ਰਬੰਦ ਕਰ ਲਏ। ਉਸ ਤੋਂ ਬਾਅਦ ਤਿੰਨ ਫਰਵਰੀ ਤੇ ਨਿਗਾਹ ਸੀ ਵੀ ਕੀ ਬਣਨਾ। ਅੱਜ ਪਹਿਲਾਂ ਤਾਂ ਹਾਲਾਤ ਐਵੇਂ ਦੇ ਸੀ ਵੀ ਚਾਰੇ ਪਾਸੇ ਇੱਧਰ ਮਹਿਲਾ ਰੋਡ, ਉੱਧਰ ਬਰਨਾਲਾ ਰੋਡ, ਉੱਧਰ ਨਾਭਾ ਰੋਡ, ਉੱਧਰ ਪਟਿਆਲਾ ਰੋਡ, ਚਾਰੇ ਪਾਸੇ ਪੂਰਾ ਪੁਲਿਸ ਪ੍ਰਸ਼ਾਸਨ ਗੱਡੀਆਂ 'ਚੋਂ ਦੇਖ ਕੇ ਲੰਘਾਉਂਦੇ ਸੀ ਕਿ ਕੌਣ ਜਾ ਰਿਹਾ। ਪਰ ਉਸ ਤੋਂ ਬਾਅਦ ਇਹ ਹਾਲਾਤ ਬਣੇ, ਤੁਸੀਂ ਕਿਵੇਂ ਦੇਖਦੇ ਹੋ ਇਹ ਪ੍ਰਦਰਸ਼ਨ ਜਿਹਦੀ ਕਾਲ ਦਿੱਤੀ ਗਈ ਸੀ, ਇਹ ਠੀਕ ਸੀ, ਜਾਇਜ਼ ਸੀ, ਨਜਾਇਜ਼ ਸੀ, ਕਿਵੇਂ ਦੇਖਦੇ ਹੋ?
ਦੇਖੋ ਗੱਲ ਇਹ ਹੈ ਵੀ ਮੈਂ ਜੇ ਤਾਂ ਨਿੱਜੀ ਤੌਰ ਤੇ ਕਰਾਂ, ਗੱਲ ਇਹ ਹੈ ਵੀ ਕਾਲ ਜਿਹੜੀ ਹੈ ਉਹ ਫੇਰ ਉੱਥੇ ਗੱਲ ਆਉਂਦੀ ਹੈ ਕਿ ਕਾਲ ਜਿਹੜੀ ਉਹ ਲੋਕਤੰਤਰ ਨੂੰ ਬਚਾਉਣ ਵਾਸਤੇ ਹੈ। ਅੱਜ ਮੀਡੀਆ, ਅੱਜ ਜਿਹੜਾ ਬੰਦਾ ਬੋਲਦਾ, ਕੋਈ ਨੌਜਵਾਨ ਬੋਲਦਾ, ਉਹਦੀ ਆਵਾਜ਼ ਨੂੰ ਦੱਬਿਆ ਜਾਂਦਾ। ਅੱਜ ਅਖਬਾਰਾਂ ਨੂੰ ਦੱਬਿਆ ਜਾਂਦਾ, ਕਿਸੇ ਨੂੰ ਪੈਸੇ ਨਾਲ, ਕਿਸੇ ਨੂੰ ਜੁੱਤੀ ਨਾਲ।
ਠੀਕ ਹੈ, ਦੋਨੇ ਚੀਜ਼ਾਂ, ਲਾਲਚ ਜਾਂ ਜੁੱਤੀ ਨਾਲ, ਦੋਨਾਂ ਚੀਜ਼ਾਂ ਇੱਕ ਨਾਲ ਦੱਬਿਆ ਜਾਂਦਾ। ਤੁਹਾਡੇ ਵਾਲੇ ਚੈਨਲਾਂ ਤੇ ਵੀ ਦੇਖਿਆ ਨਾ, ਤੀਜੇ ਕੁ ਦਿਨ ਕੋਈ ਨਾ ਕੋਈ ਪੇਜ ਬੰਦ ਹੋਇਆ ਹੁੰਦਾ। ਸੋ ਮਸਲਾ ਕਿੱਥੇ ਹੈ? ਮਸਲਾ ਅੱਜ ਭਾਨੇ ਸਿੱਧੂ ਦਾ ਫਿਰ ਕਹਿਣਾ ਉਹਦਾ ਨਹੀਂ ਹੈ, ਨਾ ਮੈਂ ਉਸ ਦੇ ਹੱਕ 'ਚ ਖੜਾਂ ਤੇ ਨਾ ਮੈਂ ਕਦੇ ਖੜਾਂ, ਕਿਉਂਕਿ ਜਦੋਂ ਤੱਕ ਬੰਦੇ ਦੀ ਜਿਹੜੀ ਜ਼ੁਬਾਨ ਹੈ ਜੇ ਉਹ ਲਿਆਕਤ ਵਾਲੀ ਨਹੀਂ ਹੈਗੀ ਤਾਂ ਮੈਨੂੰ ਮੈਂ ਅਸੂਲੀ ਬੰਦਾ, ਮੈਂ ਕਹਿਣਾ ਯਾਰ ਸਤਿਕਾਰ ਕਰਨਾ ਜ਼ਰੂਰੀ ਹੈ। ਬਟ ਇੱਥੇ ਅੱਜ ਜੇ ਖੜਿਆਂ ਜਾਂ ਬੋਲਾਂਗੇ ਜਾਂ ਬੋਲ ਰਿਹਾ ਤਾਂ ਬੋਲੂੰਗਾ ਉਸ ਗੱਲ ਤੇ ਕਿ ਜਿੱਥੇ ਧੱਕਾ ਹੋ ਰਿਹਾ, ਧੱਕਾ ਦੁਸ਼ਮਣ ਨਾਲ ਵੀ ਹੋਵੇ ਉਹਦੇ ਹੱਕ 'ਚ ਵੀ ਖੜੂੰਗਾ। ਜੇ ਦੁਸ਼ਮਣ ਹੈ ਨਾ ਉਹਦੇ ਨਾਲ ਧੱਕਾ ਨਜਾਇਜ਼, ਧੱਕਾ ਇੱਕ ਹੁੰਦਾ ਤੁਸੀਂ ਜਾਇਜ਼ ਨਜਾਇਜ਼। ਦੇਖੋ ਚੀਨੀ ਚੋਰ ਦਸ ਹਜ਼ਾਰ ਰੁਪਏ ਵਾਲਾ ਆਹ ਪਰਚੇ, ਇਹ ਯਾਰ ਕੋਈ ਗੱਲਾਂ ਨੇ ਕੋਈ। ਤੁਸੀਂ ਲੜਨਾ ਮਰਦਾਂ ਦੀ ਲੜਾਈ ਲੜੋ, ਦਿਖਾਓ ਨਾ ਕੁਛ ਕਰਕੇ। ਤੁਸੀਂ ਮੁੱਖ ਮੰਤਰੀ ਹੋ, ਤੁਸੀਂ ਇੱਥੇ ਕੋਈ ਮੈਦਾਨ ਦੇ ਵਿੱਚ ਡਾਂਗਾ ਸੋਟੇ ਥੋੜਾ ਲੈ ਕੇ। ਅੱਜ ਪੁਲਿਸ ਦੇ ਕਿਹੜਾ ਸੰਗਰੂਰ ਦੇ ਪੰਦਰਾਂ ਕਿਲੋਮੀਟਰ ਦੇ ਏਰੀਏ 'ਚ ਕੋਈ ਸੜਕ ਇਹੋ ਜਿਹੀ ਨਹੀਂ ਜਿੱਥੇ ਬੈਰੀਗੇਟ ਨਹੀਂ ਲੱਗਿਆ ਹੋਇਆ, ਜਿੱਥੋਂ ਲੋਕਾਂ ਨੂੰ ਪਰੇਸ਼ਾਨੀ ਨਹੀਂ ਹੋ ਰਹੀ। ਪਿੰਡਾਂ ਵਿੱਚ ਦੀ ਵੀ ਲੋਕਾਂ ਦੇ ਜਾਮ ਬੁਰੇ ਹਾਲ ਨੇ, ਹਾਲਾਤ ਇਹੋ ਜਿਹੇ ਨੇ। ਤੁਸੀਂ ਲੋਕਾਂ ਦੇ ਡਾਂਗਾਂ ਫੇਰ ਰਹੇ ਹੋ, ਕਿਤੇ ਪਾਣੀ ਚੱਲ ਰਿਹਾ, ਕਿਤੇ ਕੁਝ ਹੋ ਰਿਹਾ। ਤੇ ਨਾਲ ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਅੱਜ ਉਹ ਮਿੰਨੀ ਗੋਆ 'ਚ ਗਏ ਹੋਏ ਨੇ, ਉੱਥੇ ਆਨੰਦ ਲੈ ਰਹੇ ਨੇ ਮਿੰਨੀ ਗੋਆ ਦਾ। ਤੁਹਾਨੂੰ ਪਤਾ ਨਾ ਪਠਾਨਕੋਟ ਕੋਲੇ ਅੱਜ ਉਦਘਾਟਨ ਤਿੰਨ ਫਰਵਰੀ ਦਾ, ਹਨਾ। ਸੋ ਮੇਰਾ ਕਹਿਣ ਦਾ ਮਕਸਦ ਕੀ ਹੈ, ਉਹ ਇੱਕ ਕਹਾਵਤ ਹੈ ਨਾ, ਕਹਿੰਦਾ ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਹੁਣ ਇਹ ਸੁਥਰੇ ਨਜ਼ਾਰੇ ਲੈਂਦੇ ਨੇ, ਪਤਾ ਵੀ ਪੰਜ ਸਾਲ ਹੈਗੇ ਨੇ।
ਪਰ ਤੁਸੀਂ ਗੱਲਬਾਤ ਕੀਤੀ ਹੈ ਕਿ ਬੈਰੀਗੇਡ ਚਾਰੇ ਪਾਸੇ ਲੱਗੇ ਹੋਏ ਸੀ, ਸਰਕਾਰ ਕਹਿ ਰਹੀ ਹੈ ਕਿ ਬੈਰੀਗੇਡ ਤਾਂ ਤਾਂ ਲਾਏ ਸੀ ਕਿ ਲਾ ਐਂਡ ਆਰਡਰ ਦੀ ਸਥਿਤੀ ਨੂੰ ਅਸੀਂ ਬਣਾਈ ਰੱਖੀਏ, ਪਰ ਉਸ ਤੋਂ ਬਾਅਦ ਜਿਹੜੇ ਬੈਰੀਗੇਡ ਧੱਕ ਕੇ ਮਾਰੇ ਜੀ, ਬਹੁਤ ਕੁਝ ਹੋ ਗਿਆ। ਤੁਹਾਨੂੰ ਕੀ ਲੱਗਦਾ ਲਾ ਐਂਡ ਆਰਡਰ ਕਿੱਥੇ ਕਿਵੇਂ ਕੀ ਰਹਿ ਗਿਆ ਜੀ?
ਕੋਈ ਲਾ ਐਂਡ ਆਰਡਰ ਯਾਰ ਗੱਲ ਕੀ ਹੈ, ਇਹਨਾਂ ਨੂੰ ਇਹ ਹੈ ਵੀ ਸਾਡੇ ਖਿਲਾਫ ਕੋਈ ਮੂਵਮੈਂਟ ਨਾ ਖੜੀ ਹੋ ਜੇ। ਅਸਲ ਮੇ ਇਹ ਜਿਹੜੀ ਹੈ ਨਾ, ਇਹ ਪਾਰਟੀ ਉਹ ਹੈ ਜਿਹਨੇ ਮੁੱਦੇ ਨਾ ਖੜੇ ਕੀਤੇ ਨਾ ਨਜਾਇਜ਼। ਇਹਨਾਂ ਨੇ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਇਹ ਧਰਨੇ ਪ੍ਰਦਰਸ਼ਨਾਂ ਚੋਂ ਨਿਕਲੀ ਪਾਰਟੀ ਜਿਹੜੀ ਦਿੱਲੀ ਦੇ ਜੰਤਰ ਮੰਤਰ ਤੇ ਲੋਕਪਾਲ ਦੀਆਂ ਗੱਲਾਂ ਕਰਨ ਵਾਲੇ ਕੇਜਰੀਵਾਲ ਹੋਰੀ, ਅੰਨਾ ਹਜ਼ਾਰੇ ਨੂੰ ਵਰਤਣ ਵਾਲੇ ਕੇਜਰੀਵਾਲ ਹੋਰੀ, ਭਗਵੰਤ ਮਾਨ ਹੋਰੀ ਵੱਡੇ ਵੱਡੇ ਡੰਡੇ ਚੱਕ ਕੇ ਜਿਹੜੇ ਕਹਿੰਦੇ ਸੀ ਡਲਾ ਡਲਾ ਹੋਤਾ ਹੈ ਕਿ ਦਸੇ ਚਲਾ ਹੋਤਾ, ਅੱਜ ਪਤਾ ਲੱਗਦਾ ਪੁੱਤ, ਜਿਹੇ ਜਿਹਾ ਬੀਜੇਗਾ ਉਹੋ ਜਿਹਾ ਵੱਢੇਗਾ। ਤੇ ਅੱਜ ਪੈਂਦੇ ਨੇ ਨਾ ਡਲੇ, ਫਿਰ ਅੱਜ ਤਾਂ ਖਾਲੀ ਕੋਠੀ ਹੈ, ਹਾਲ ਤਾਂ ਤੁਸੀਂ ਨਿਕਲ ਕੇ ਦੇਖੋ ਲੋਕਾਂ ਦੇ ਵਿੱਚ, ਤੁਹਾਡੇ ਪੈਰ ਤੇ ਪੈਰ ਧਰ ਕੇ ਨਾ ਥੱਪੜ ਮਾਰਿਆ ਕਰਨਗੇ ਲੋਕ। ਐ ਇਹ ਹਾਲਾਤ ਹੋਏ ਪਏ ਨੇ। ਤੁਸੀਂ ਯਾਰ ਕਿੱਥੇ ਤੁਰੇ ਫਿਰਦੇ ਹੋ? ਤੁਸੀਂ ਪੰਜਾਬ ਨੂੰ ਮਤਲਬ ਇਸ ਅੱਗ 'ਚ ਝੋਕੀ ਜਾਂਦੇ ਹੋ, ਸਾਡੇ ਨੌਜਵਾਨਾਂ ਨੂੰ ਇਸ ਪਾਸੇ ਲੈ ਕੇ ਜਾ ਰਹੇ ਹੋ ਕਿ ਜਿਹਦੇ ਜਿਹੜੇ ਪੰਜਾਬ ਦੇ ਹਾਲਾਤ ਨੂੰ ਬਦ ਤੋਂ ਬਦਤਰ ਬਣਾ ਰਹੇ ਨੇ। ਕੀ ਮਸਲਾ ਕੀ ਹੈ ਇਹਨਾਂ ਨੂੰ? ਇਹਨਾਂ ਨੂੰ ਇਹ ਚੀਜ਼ ਦਾ ਕੋਈ ਫਰਕ ਨਹੀਂ। ਹੁਣ ਇਹ ਮੁੱਦਾ ਬਣ ਗਿਆ, ਇਹਨਾਂ ਨੂੰ ਪਤਾ ਯਾਰ ਅਸੀਂ ਟਿਕੇ ਹੋਏ ਹਾਂ, ਅਸੀਂ ਆਪਦਾ। ਉਹ ਤਾਂ ਕਹਿੰਦਾ ਮੈਨੂੰ ਪੰਜ ਸਾਲ ਮੁੱਖ ਮੰਤਰੀ ਰੱਖੋ, ਚਾਹੇ ਪੰਜਾਬ ਨੂੰ ਵੇਚੋ ਚਾਹੇ ਅੱਗ ਲਾਓ। ਮੈਂ ਇੱਕ ਗੱਲ ਕਹਿਣੀ ਚਾਹਣਾ ਵੀਰੋ, ਤੁਸੀਂ ਸੁਣ ਲਓ ਅੱਜ ਪੰਜਾਬੀਓ, ਸ਼੍ਰੋਮਣੀ ਅਕਾਲੀ ਦਲ ਤੁਹਾਡੀ ਖੇਤਰੀ ਪਾਰਟੀ, ਮਾਂ ਪਾਰਟੀ, ਜਿਹਨੂੰ ਤੁਸੀਂ ਭੰਡਿਆ, ਪ੍ਰਚਾਰਿਆ, ਬਹੁਤ ਨਕਾਰਿਆ, ਇੱਕ ਇਹ ਭਗਵੰਤ ਮਾਨ ਹੋਰੀ ਪੰਜਾਬ ਦੀ ਹਿੱਕ ਤੇ ਦੀਵਾ ਬਾਲ ਕੇ, ਅੱਜ ਪੰਜਾਬ ਦੀ ਹਿੱਕ ਤੇ ਦੀਵਾ ਬਾਲਿਆ ਇਹਨਾਂ ਨੇ, ਤੇ ਦੀਵਾ ਬਾਲ ਕੇ ਦਿੱਲੀ ਵਾਲਿਆਂ ਦੇ ਵਿਹੜਿਆਂ 'ਚ ਰੋਸ਼ਨੀ ਦਿੰਦੇ ਫਿਰਦੇ ਨੇ। ਇਹ ਪੰਜਾਬ ਦੇ ਜਿਹੜੇ ਲੋਕ ਨੇ, ਜਿਹੜੇ ਇਹ ਜੇ ਇਹ ਲੋਕ ਭਗਵੰਤ ਮਾਨ ਵਰਗੇ, ਇਹ ਕੇਜਰੀਵਾਲ ਦੇ ਜਿਹੜੇ ਕਹਿਣਾ ਨਾ ਇੱਕ ਇੱਕ ਪਿੱਠੂ ਬਣ ਕੇ, ਨੌਕਰ ਬਣ ਕੇ ਸਾਡੇ ਪੈਸੇ ਤੇ ਉਹਨੂੰ ਪੂਰੇ ਦੇਸ਼ ਚਮਕਾਉਂਦੇ ਫਿਰਦੇ ਨੇ, ਤੇ ਉਸੇ ਤੁਹਾਡੇ ਘਰਾਂ 'ਚ ਅੱਗ ਲਾ ਕੇ ਤੇ ਉਹ ਦਿੱਲੀ ਵਾਲਿਆਂ ਦੇ ਚੁੱਲ੍ਹਿਆਂ ਦੀ ਸੇਕ ਜਿਹੜਾ ਨਾ ਉੱਥੇ ਅੱਗ ਜਗਾਉਂਦੇ ਨੇ ਤੇ ਉੱਥੇ ਉਹਨਾਂ ਦੀ ਰੋਟੀਆਂ ਸੇਕਦੇ।
ਪਰ ਸੰਗਰੂਰ ਦਾ ਕੀ ਨਤੀਜਾ ਰਹਿਣ ਵਾਲਾ, ਜਿਵੇਂ ਦੇ ਹਾਲਾਤ ਸੰਗਰੂਰ 'ਚ ਅੱਜ ਬਣੇ ਨੇ, ਇੰਨੇ ਲੋਕ ਆ ਗਏ, ਇਕੱਠ ਹੋ ਗਏ, ਹਜ਼ਾਰਾਂ ਦੀ ਗਿਣਤੀ 'ਚ ਬੈਠ ਗਏ, ਰੋਡ ਜਾਮ ਕਰਤੇ, ਬਾਈਪਾਸ ਜਾਮ ਕਰਤਾ, ਰਿਜ਼ਲਟ ਨਤੀਜਾ ਕੀ ਨਿਕਲਣ ਵਾਲਾ?
ਨਤੀਜਾ ਯਾਰ ਗੱਲ ਇਹ ਹੈ, ਨਾਲੇ ਤਾਂ ਪੁਲਿਸ ਵੀ ਆਪਣੀ ਹੈ, ਬਹੁਤ ਸਾਰੇ ਉਹ ਤਾਂ ਵਿਚਾਰੇ ਹੁਕਮ ਦੇ ਬੰਨੇ ਨੇ, ਨਾਲ ਜਿਹੜੇ ਲੋਕ ਨੇ, ਨੌਜਵਾਨ ਨੇ, ਉਹਨਾਂ ਦੇ ਨਾਲ ਨਾ ਉਹਨਾਂ ਦੇ ਅਰਮਾਨਾਂ ਨਾਲ, ਉਹਨਾਂ ਦੇ ਜਜ਼ਬਾਤਾਂ ਨਾਲ ਖਿਲਵਾੜ ਹੋ ਰਿਹਾ। ਮੈਂ ਬਹੁਤ ਪਹਿਲਾਂ ਵੀ ਬੋਲ, ਮਾਝਾ ਸਾਹਿਬ ਆਪਾਂ ਕਿੰਨੀਆਂ ਇੰਟਰਵਿਊਜ਼ ਕੀਤੀਆਂ ਨੇ, ਮੈਂ ਕੀ ਕਹਿੰਦਾ ਹੁੰਦਾ ਸੀ ਵੀ ਇਹ ਉਹ ਲੋਕ ਨੇ ਜਿਹੜੇ ਤੁਹਾਡੇ ਜਜ਼ਬਾਤਾਂ ਨਾਲ ਖੇਡਦੇ ਨੇ। ਯਾਰ ਜਿਹੜਾ ਬੰਦਾ ਆਪਣੇ ਪਰਿਵਾਰ ਦਾ, ਆਪਣੇ ਬੱਚਿਆਂ ਦਾ ਨਹੀਂ ਹੋਇਆ, ਉਹ ਬੰਦਾ ਕਿਸੇ ਦਾ ਨਹੀਂ ਹੋ ਸਕਦਾ। ਯਾਰ ਹੁਣ ਆ ਪਿੱਛੇ ਛੱਬੀ ਜਨਵਰੀ ਨੂੰ ਗੱਲ ਕੀਤੀ, ਲੋਕ ਤਾਂ ਜਿਹੜੇ ਬਾਕੀ ਸੂਬਿਆਂ ਦੇ ਮੁੱਖ ਮੰਤਰੀ ਉਹ ਤਾਂ ਆਪਣੇ ਦੇਸ਼ ਦੀਆਂ, ਆਪਣੇ ਸੂਬੇ ਦੀਆਂ ਪ੍ਰਾਪਤੀਆਂ ਦੱਸਦੇ ਨੇ, ਤੇ ਸਰਦਾਰ ਜੀ ਹੋਰੀਂ ਆਪਣੀਆਂ ਪ੍ਰਾਪਤੀਆਂ ਦੱਸੀ ਜਾਂਦੇ ਨੇ। ਯਾਰ ਸਿੰਸੀਅਰਟੀ, ਰਾਜਨੀਤੀ ਬਹੁਤ ਸਿੰਸੀਅਰ ਟੌਪਿਕ ਹੈ, ਬਹੁਤ ਸੀਰੀਅਸ ਟੌਪਿਕ ਹੈ ਰਾਜਨੀਤੀ। ਯਾਰ ਰਾਜਨੀਤੀ ਇੱਕ ਸਟੇਟ ਚਲਾਉਣੀ ਹੈ ਤੁਸੀਂ, ਰਾਜਨੀਤੀ ਤੁਸੀਂ ਗਵਰਨਰ ਹਾਊਸ 'ਚ ਗਾਣੇ ਗਾਉਣੇ ਥੋੜ੍ਹਾ, ਰਾਜਨੀਤੀ ਤੁਸੀਂ ਸਟੇਜਾਂ ਤੇ ਖੜ੍ਹ ਕੇ ਸਾਲੀਆਂ ਇਹ ਆਪਣੇ ਘਰ ਦੀਆਂ ਗੱਲਾਂ ਕਰਨੀਆਂ ਥੋੜ੍ਹਾ ਨਹੀਂ ਯਾਰ। ਰਾਜਨੀਤੀ ਰਾਜਨੀਤੀ ਬੈਠ ਕੇ ਤੁਸੀਂ ਇੱਕ ਪਲੈਨਿੰਗ ਹੈ, ਤੁਸੀਂ ਪੰਜ ਸੌ ਨੌਕਰੀ ਦੇ ਕੇ ਤੇ ਉਹਦੇ ਵੱਡੇ ਵੱਡੇ ਪੋਸਟਰ ਇਸ਼ਤਿਹਾਰ ਸੌ ਸੌ ਕਰੋੜ ਦੇ ਲਾਈ ਜਾਂਦੇ। ਯਾਰ ਕਿਹੜੀ ਕਿਹੜੇ ਕਿੱਥੇ ਜਾ ਰਹੇ ਹੋ ਤੁਸੀਂ?
ਨਹੀਂ ਵੈਸੇ ਭਾਨੇ ਸਿੱਧੂ ਦੇ ਮਸਲੇ ਨੂੰ ਫਿਰ ਸੋਲਵ ਕਿਵੇਂ ਕੀਤਾ ਜਾ ਸਕਦਾ ਸੀ, ਹੱਲ ਕਿਵੇਂ ਕੀਤਾ ਜਾ ਸਕਦਾ, ਜਿਵੇਂ ਦੇ ਹਾਲਾਤ ਬਣ ਰਹੇ ਨੇ, ਜਿਵੇਂ ਦੀ ਵੇਵ ਚੱਲ ਰਹੀ ਆ?
ਮਾਝਾ ਸਾਹਿਬ ਮੈਂ ਇੱਕ ਗੱਲ ਕਹਿਣਾ ਯਾਰ, ਜੇ ਜੇ ਕਿਸੇ ਨੇ ਗਲਤੀ ਕੀਤੀ ਹੈ ਕਾਨੂੰਨ ਦੇ ਮੁਤਾਬਕ ਉਹ ਤੇ ਸਜ਼ਾ ਬਣਦੀ ਹੈ, ਦਿਓ।
ਜੀ
ਪਰ ਯਾਰ ਜੇ ਹੁਣ ਕਿਸੇ ਨੇ ਨਜਾਇਜ਼ ਕੀਤੀ ਹੈ, ਮੈਂ ਉਹਨਾਂ ਨੌਜਵਾਨਾਂ ਨੂੰ ਵੀ ਕਹੂੰਗਾ ਯਾਰ ਤੁਸੀਂ ਨਾ ਲੜਾਈ ਲੜਨੀ ਹੈ ਨਾ ਵੀਰੋ ਸੋਸ਼ਲ ਮੀਡੀਆ ਤੇ ਕਈ ਵਾਰੀ ਨਾ ਅਸੀਂ ਭਾਵੁਕ ਹੋ ਜਾਣਾ, ਮੈਂ ਵੀ ਹੋ ਜਾਣਾ ਕਈ ਵਾਰੀ ਹਨਾ, ਪਰ ਭਾਵੁਕਤਾ ਦੇ ਵਿੱਚ ਜਿਹੜਾ ਤੁਹਾਡੇ ਸਾਹਮਣੇ ਹੈ ਜੇ ਕੋਈ ਮਾੜਾ ਕਰ ਰਿਹਾ ਹੈ, ਦੇਖੋ ਕਾਨੂੰਨ ਕਾਹਦੇ ਲਈ ਬਣਦਾ? ਕਾਨੂੰਨ ਇਸੇ ਲਈ ਬਣਦਾ, ਮੰਨ ਲਓ ਕਿਸੇ ਏਜੰਟ ਨੇ ਪੈਸੇ ਮਾਰ ਲਏ, ਕਿਸੇ ਨੇ ਕੁਛ ਕਰ ਲਿਆ, ਠੀਕ ਹੈ, ਜੇ ਉਹਨੇ ਮਾਰ ਲਏ ਤਾਂ ਉਹਦੇ ਲਈ ਤੁਸੀਂ ਉਹਦੇ ਨਾਲ ਖੜੋ, ਬੰਦੇ ਨਾਲ। ਮੈਂ ਵੀ ਮੈਂ ਵੀ ਖੜਦਾ, ਮੈਂ ਪੰਜਾਹ ਬੰਦਿਆਂ ਦੇ ਪੈਸੇ ਮੜਵਾਉਣਾ, ਪਰ ਗੱਲ ਇਹ ਹੈ ਕਿ ਉਹਨੂੰ ਇੱਕ ਬਹੁਤ ਸਲੀਕੇ ਤੇ ਤਰੀਕੇ ਨਾਲ ਗੱਲ ਕਰਨਾ।
ਠੀਕ ਹੈ।
ਜੁੱਤੀ ਹਰ ਇੱਕ ਦਾ ਹੱਲ ਨਹੀਂ ਹੈ। ਅੱਜ ਜਿਹੜੀ ਇਹ ਜੁੱਤੀ ਫਿਰ ਰਹੀ ਹੈ ਸਾਡੇ, ਮੈਂ ਤਾਂ ਕਿਸਾਨ ਜਥੇਬੰਦੀਆਂ ਨੂੰ ਵੀ ਇੱਕ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਤੋਂ, ਤੁਹਾਨੂੰ ਇਸੇ ਸੰਗਰੂਰ 'ਚ, ਇਸੇ ਸੰਗਰੂਰ ਜਿਹਨੂੰ ਮੁੱਖ ਮੰਤਰੀ ਨੂੰ ਤੁਸੀਂ ਵੋਟਾਂ ਪਾਈਆਂ, ਸਾਰੀਆਂ ਕਿਸਾਨ ਜਥੇਬੰਦੀਆਂ ਪੰਜ ਵਾਰ ਕਿਸਾਨਾਂ ਜਥੇਬੰਦੀਆਂ ਕੁੱਟੀਆਂ ਨੇ ਕਿ ਨਹੀਂ ਕੁੱਟੀਆਂ? ਅੱਜ ਛੇਵੀਂ ਵਾਰੀ ਹੈ, ਪੁੱਛ ਲਓ ਜੇ ਨਹੀਂ ਕੁੱਟੀਆਂ ਤਾਂ ਹਰ ਜਥੇਬੰਦੀ ਲੌਂਗੋਵਾਲ 'ਚ ਬੰਦਾ ਮਰਿਆ ਕਿ ਨਹੀਂ ਮਰਿਆ? ਯਾਰ ਕਿੱਥੇ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਸੀ, ਸੁਖਬੀਰ ਸਿੰਘ ਬਾਦਲ ਸੀ, ਯਾਰ ਤੁਹਾਨੂੰ ਐ ਦੱਸੋ ਕਦੇ ਅੱਜ ਤੱਕ ਇਹ ਹੋਇਆ ਵੀ ਤੁਹਾਨੂੰ ਕਿਸੇ ਨੇ ਕਦੇ ਇਹ ਗੱਲ ਕਹੀ ਹੋਵੇ ਵੀ ਤੁਸੀਂ ਮੁੱਖ ਮੰਤਰੀ ਨਹੀਂ ਮਿਲਦਾ? ਐਂ ਕਰਨ ਮੈਨੂੰ ਇੱਕ ਬੰਦਾ ਇਹਨਾਂ ਚੋਂ ਦਿਖਾ ਦੇ ਜੇ ਮੁੱਖ ਮੰਤਰੀ ਨੂੰ ਕਦੇ ਕਿਸੇ ਗੱਲ ਤੇ ਮਿਲੇ ਹੋਣ।
ਮਸਲਾ ਕਿੱਥੇ ਆ? ਭਾਨੇ ਸਿੱਧੂ ਦਾ ਮਸਲਾ ਜਿਹੜਾ ਹੈ, ਮਸਲਾ ਫਿਰ ਮੈਂ ਕਹਿਣਾ ਉਹਦਾ ਮਸਲਾ ਨਹੀਂ ਆ, ਨਤੀਜਾ ਹੋ ਸਕਦਾ ਹੈ। ਇਹੀ ਭਾਨੇ ਸਿੱਧੂ ਹੋਰੀ, ਇਹੀ ਲੱਖੇ ਹੋਰੀ, ਇਹੀ ਇਹਨਾਂ ਦੀ ਸਾਰੀ ਟੀਮ, ਇਹ ਭਗਵੰਤ ਮਾਨ ਦੇ ਕਸੀਦੇ ਪੜ੍ਹਦੇ ਸੀ ਨਾ, ਸੋਹਲੇ ਗਾਉਂਦੇ ਸੀ ਵੀ ਆਹਾ ਹਾ ਹਾ ਬਹੁਤ ਵੱਡਾ ਲੀਡਰ, ਬੜਾ ਬਦਲਾਅ ਵਾਲਾ, ਤੇ ਅੱਜ ਉਹੀ ਜੁੱਤੀਆਂ ਫੇਰਦਾ। ਅਸੀਂ ਪਹਿਲਾਂ ਕਹਿੰਦੇ ਸੀ, ਇਹਨਾਂ ਨੂੰ ਹੁਣ ਸਮਝ ਆਈ ਹੈ। ਪਰ ਮੈਂ ਇੱਕ ਗੱਲ ਕਹਿਣਾ, ਭਗਵੰਤ ਮਾਨ ਜੀ, ਹਰ ਚੀਜ਼ ਦਾ ਹੱਲ ਜਿਹੜਾ ਉਹ ਬਹੁਤ ਸਲੀਕੇ ਤੇ ਤਰੀਕੇ ਨਾਲ ਕੀਤਾ ਜਾ ਸਕਦਾ ਹੈ। ਹਰ ਚੀਜ਼ ਦਾ ਹੱਲ ਜਿਹੜਾ ਉਹਦੇ ਲਈ ਬੜੇ ਕਾਨੂੰਨ ਵੀ ਬਣੇ ਨੇ। ਤੁਸੀਂ ਪਰਚਾ ਦੇਣਾ ਯਾਰ, ਤੁਸੀਂ ਅੱਜ ਤਿੰਨ ਸਾਲ ਪੁਰਾਣਾ ਪਰਚਾ ਫਿਰ ਤੁਹਾਨੂੰ ਦੋ ਸਾਲ 'ਚ ਕਿਉਂ ਨਹੀਂ ਯਾਦ ਆਇਆ ਵੀ ਅੱਜ ਤੁਸੀਂ ਚੇਨ ਚੀਨੀ ਚੋਰ ਦਾ ਪਰਚਾ ਦੇਤਾ, ਫਿਰ ਪਹਿਲੇ ਦਿਨ ਦਿੰਦੇ। ਗੱਲ ਕੀ ਹੈ ਵੀ ਜਦੋਂ ਅੱਗ ਤਾਂ ਆਪਦੇ ਘਰ ਨੂੰ ਲੱਗਦੀ ਹੈ, ਜਦੋਂ ਡਲੇ ਆਪਦੇ ਪੈਂਦੇ ਨੇ ਫਿਰ ਦੁੱਖ ਹੈ, ਤੇ ਜਦੋਂ ਡਲੇ ਦੂਜੇ ਦੇ ਪੈਂਦੇ ਨੇ ਫਿਰ ਤਾੜੀਆਂ ਵੱਜਦੀਆਂ ਨੇ। ਇਹੀ ਹੈ ਨਾ, ਹਾਂ ਹਾਂ ਸਾਹਮਣੇ ਆਉਂਦੇ ਨੇ।
ਜਾਣੀ ਕਿ ਜਾਣੀ ਕਿ ਵੇਵ ਤਾਈਓ ਉੱਠੀ ਆ ਜਦੋਂ ਇਹੋ ਜਿਹੇ ਕਾਰਨ ਸਾਹਮਣੇ ਆਉਂਦੇ ਨੇ ਜੀ।
ਮਸਲਾ ਇਹ ਹੈ ਵੀ ਜੇ ਮੇਰੇ ਲੱਗੀ ਤਾਂ ਫੇਰ ਤਾਂ ਭਾਈ ਬਹੁਤ ਵੱਡੀ ਛੁਰੀ, ਜਿਵੇਂ ਹੁਣ ਕੇਜਰੀਵਾਲ ਦੀ ਉੱਥੇ ਈਡੀ ਵਾਲਾ ਮਸਲਾ ਨਾ, ਕੇਜਰੀਵਾਲ ਵੇਲੇ ਤਾਂ ਧੱਕਾ ਧੱਕਾ ਧੱਕਾ, ਜਦੋਂ ਇੱਥੇ ਵਾਲੀ ਗੱਲ ਹੈ ਉਦੋਂ ਸਾਡਾ ਸਾਡੇ ਨਾਲ ਸਾਡਾ ਇਹ ਕਰਤਾ, ਮੈਂ ਕਰਪਸ਼ਨ ਵਾਲੇ ਫੜ ਲਏ, ਮੈਂ ਐ ਅੰਦਰ ਦੇ ਤੇ ਮੈਂ ਐ ਕਰਤੇ। ਭਾਈ ਜੇ ਇਹ ਮੈਨੂੰ ਇੱਕ ਬੰਦਾ ਕਹਿੰਦਾ ਕਹਿੰਦਾ ਯਾਰ ਭਗਵੰਤ ਮਾਨ ਬੜਾ ਸ਼ਰੀਫ ਬੰਦਾ, ਬੜਾ ਇਮਾਨਦਾਰ ਹੈ। ਮੈਂ ਕਿਹਾ ਖੜ ਜਾ, ਤਿੰਨ ਕੁ ਸਾਲ ਟੱਪਣ ਦੇ, ਜਿੱਦੇ ਸਰਕਾਰ ਜਾਊਗੀ ਨਾ ਉਹਦੇ ਪਤਾ ਲੱਗੂ। ਪੁੱਤ ਜਦੋਂ ਅਗਲੀ ਆਈ ਨਾ ਪਹਿਲੇ ਮਹੀਨੇ 'ਚ ਦੇਖੀ ਵੀ ਪਤਾ ਲੱਗੂ ਵੀ ਕਿੰਨੇ ਕਰੋੜ ਟਰਾਂਸਫਰ ਹੋਇਆ ਹੋਇਆ ਇੱਥੋਂ। ਮੈਂ ਕਿਹਾ ਇਹ ਤਾਂ ਹਲੇ ਹੈ ਨਾ, ਤਾਕਤ ਉਹਦੀ ਹੈ, ਪਾਵਰ ਉਹਦੀ ਹੈ, ਸਰਕਾਰ ਉਹਦੀ ਹੈ। ਜਿੱਦੇ ਸਰਕਾਰ ਬਦਲੂ ਫਿਰ ਕੱਲੇ ਕੱਲੇ ਨਾ ਲਿਸਟਾਂ ਆਉਣਗੀਆਂ ਵੀ ਕਿਹੜੇ ਰੂਟ ਦੇ, ਕਿਹੜੇ ਕਲਕੱਤੇ ਦੇ ਥਰੂ ਕੀਤਾ, ਕੈਨੇਡਾ ਕਿੱਥੇ ਕੀਤਾ, ਅਮਰੀਕਾ ਕਿੱਥੇ ਕੀਤਾ, ਫਿਰ ਕੱਲਾ ਕੱਲਾ ਰੁਪਈਆ ਸਾਹਮਣੇ ਆਊਗਾ, ਉਹ ਸਾਹਮਣੇ ਆਊਗਾ, ਇਹ ਵੀ ਗਰੰਟੀ ਹੈ।
ਠੀਕ ਹੈ, ਠੀਕ ਹੈ, ਬਿਲਕੁਲ ਜੀ। ਹਲਕਾ ਸੰਗਰੂਰ ਤੋਂ ਇੰਚਾਰਜ ਬਿੰਦਰਜੀਤ ਸਿੰਘ ਗੋਲਡੀ ਜੋ ਪੰਜਾਬ ਸਰਕਾਰ ਨੂੰ ਕਿਤੇ ਨਾ ਕਿਤੇ ਇਸ਼ਾਰਾ ਕਰ ਰਹੇ ਨੇ ਕਿ ਸਲੀਕੇ ਨਾਲ ਗੱਲਬਾਤ ਹੁੰਦੀ ਹੈ, ਜਿਵੇਂ ਦੇ ਹਾਲਾਤ ਅੱਜ ਬਣੇ ਨੇ ਸੰਗਰੂਰ 'ਚ ਉਹ ਬਹੁਤ ਹੀ ਵੱਡਾ ਨੁਕਸਾਨ ਕਰਨਗੇ। ਇਹ ਵੀ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਦਾ ਕਿ ਜੋ ਵੀ ਗੱਲ ਆ, ਜੋ ਪਰਚੇ ਪਾਉਣੇ ਨੇ, ਕਿਸੇ ਤਰੀਕੇ ਨਾਲ ਕਾਇਦੇ ਕਾਨੂੰਨ 'ਚ ਰਹਿ ਕੇ ਹੀ ਕੰਮ ਕਰਨਾ ਚਾਹੀਦਾ। ਆਕਾਸ਼ ਮਾਹੀ ਨਾਲ ਅਮਨਦੀਪ ਸਿੰਘ ਮਾਝਾ, Central Punjab TV, Sangrur.